ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਤੇ ਅੱਜ ਪਿਆਰੀਆਂ ਜੀਆਂ ਬੋਲੀਆਂ ਕਾਫੀ ਸਮੇਂ ਬਾਅਦ ਇਦਾਂ ਆਪਾਂ ਲਾਈਵ ਪਾਉਣ ਲੱਗੇ ਹਾਂ ਜੀ, ਤੇ ਪੇਸ਼ ਹੈ ਤੁਹਾਡੇ ਸਾਹਮਣੇ ਰਲਵੇਂ ਮਿਲਵੇਂ ਰਿਸ਼ਤਿਆਂ ਦੀਆਂ ਪਿਆਰੀਆਂ ਜੀਆਂ ਬੋਲੀਆਂ। ਇੱਕ ਤਾਂ ਸਾਡੇ ਪੰਛੀ ਬਹੁਤ ਜ਼ਿਆਦਾ ਬੋਲਦੇ, ਜਦੋਂ ਅਸੀਂ ਗਾਉਣ ਲੱਗ ਜਾਂਦੇ ਇਹ ਵੀ ਨਾਲ ਰੌਲਾ ਪਾਉਣ ਲੱਗ ਜਾਂਦੇ। ਸੋ ਸੁਣਾਉਂਦੇ ਹਾਂ ਤੁਹਾਨੂੰ ਬਹੁਤ ਹੀ ਵੱਖਰੇ ਵੱਖਰੇ ਰਿਸ਼ਤਿਆਂ ਦੀਆਂ ਰਲਵੀਆਂ ਮਿਲਵੀਆਂ ਬੋਲੀਆਂ। ਵੀਰ ਮੇਰੇ ਨੇ ਖੂਹਾ ਲਵਾਇਆ, ਵੀਰ ਮੇਰੇ ਨੇ ਖੂਹਾ ਲਵਾਇਆ, ਵਿੱਚ ਸੱਟੀਆਂ ਤਲਵਾਰਾਂ ਚਰਖੇ ਸੁੰਨੇ ਪਏ। ਕਿੱਧਰ ਗਈਆਂ ਮੁਟਿਆਰਾਂ ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ ਚਰਖੇ ਸੁੰਨੇ ਪਏ, ਕਿੱਧਰ ਗਈਆਂ ਮੁਟਿਆਰਾਂ ਚਰਖੇ ਸੁੰਨੇ ਪਏ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਵੀਰ ਨੇ ਆਉਣਾ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਵੀਰ ਨੇ ਆਉਣਾ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਵੀਰ ਨੇ ਆਉਣਾ।
ਸੱਸੇ ਤੇਰੀ ਮੱਝ ਮਰ ਜੇ, ਮੇਰੇ
ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੱਝ ਮਰ ਜੇ। ਸੱਸ ਮੇਰੀ ਚੰਦਰੀ ਨੇ ਛੰਨਾ ਭਰ ਕੇ ਜਾਗ ਦਾ ਲਾਇਆ। ਸੱਸ ਮੇਰੀ ਚੰਦਰੀ ਨੇ ਛੰਨਾ ਭਰ ਕੇ ਜਾਗ ਦਾ ਲਾਇਆ। ਸੱਸ ਮੇਰੀ ਚੰਦਰੀ ਨੇ ਹੱਟੀਆਂ ਦੀ ਖੰਡ ਮੁੱਕ ਗਈ ਜਦੋਂ
ਮੇਰਾ ਵੀਰ
ਨਾ ਆਇਆ। ਹੱਟੀਆਂ ਦੀ ਖੰਡ ਮੁੱਕ ਗਈ ਜਦੋਂ ਮੇਰਾ ਵੀਰ ਘਰ ਆਇਆ। ਹੱਟੀਆਂ ਦੀ ਖੰਡ ਮੁੱਕ ਗਈ। ਖੰਡਾਂ ਦੀਆਂ ਆਉਣ ਬੌਰੀਆਂ ਜਦੋਂ ਸੱਸ ਦਾ ਭਤੀਜਾ ਆਇਆ। ਖੰਡਾਂ ਦੀਆਂ ਆਉਣ ਬੌਰੀਆਂ ਜਦੋਂ ਸੱਸ ਦਾ ਭਤੀਜਾ ਆਇਆ। ਖੰਡਾਂ ਦੀਆਂ ਆਉਣ ਬੌਰੀਆਂ। ਸੱਸ ਦੇ ਸਤਾਰਾਂ ਕੁੜੀਆਂ ਮੱਥਾ ਟੇਕਦੀ ਨੂੰ ਬਾਰਾਂ ਵੱਜ ਜਾਂਦੇ। ਸੱਸ ਦੇ ਸਤਾਰਾਂ ਕੁੜੀਆਂ ਮੱਥਾ ਟੇਕਦੀ ਨੂੰ ਬਾਰਾਂ ਵੱਜ ਜਾਂਦੇ। ਸੱਸ ਦੇ ਸਤਾਰਾਂ ਕੁੜੀਆਂ। ਜਿੱਥੇ ਮੇਰੀ ਸੱਸ ਵਰਤੇ ਉੱਥੇ ਮੈਂ ਵਰਤੋਂ ਪਾਉਣੀ। ਜਿੱਥੇ ਮੇਰੀ ਸੱਸ ਵਰਤੇ ਉੱਥੇ ਮੈਂ ਵਰਤੋਂ ਪਾਉਣੀ। ਜਿੱਥੇ ਮੇਰੀ ਸੱਸ ਵਰਤੇ। ਮੇਰੀ ਨਣਦ ਚਲੀ ਮੁਕਲਾਵੇ ਅਲਸੀ ਦੇ ਫੁੱਲ ਵਰਗੀ। ਮੇਰੀ ਨਣਦ ਚਲੀ ਮੁਕਲਾਵੇ ਅਲਸੀ ਦੇ ਫੁੱਲ ਵਰ।